ਅਕਸਰ ਇਹ ਜਿਹੜਾ ਕਾਰੋਬਾਰ ਹੈ, ਇਹ ਤਾਂ ਲੜਕੇ ਕਰਦੇ ਨੇ, ਕੁੜੀਆਂ ਨੂੰ ਕਦੀ ਨਹੀਂ ਵੇਖਿਆ ਬਿਜਲੀ ਨਾਲ ਖੇਡਦਿਆਂ ਨੂੰ।
ਹਾਂਜੀ।
ਤੁਹਾਨੂੰ ਇਹਨਾਂ ਚੀਜ਼ਾਂ ਤੋਂ ਡਰ ਨਹੀਂ ਲੱਗਦਾ?
ਨਹੀਂ ਸਰ ਜੀ, ਬਿਲਕੁਲ ਨਹੀਂ ਲੱਗਦਾ।
ਕਿੰਨੇ ਕੁ ਚਿਰ ਤੋਂ ਸ਼ੁਰੂ ਕੀਤਾ ਹੈ?
ਸਰ ਜੀ, ਮੈਨੂੰ ਹੋਈ ਗਿਆ ਨੂੰ 2 ਸਾਲ ਕਰਦੇ।
ਕਿਵੇਂ ਮਨ ਚ ਆਈ ਮੈਂ ਮੋਟਰਾਂ ਦਾ ਕੰਮ ਕਰਨਾ ਹੈ?
ਸਰ ਜੀ, ਵੈਸੇ ਮੇਰਾ ਕੋਈ ਡਿਸਾਈਡ ਨਹੀਂ ਸੀ ਮਤਲਬ ਇੱਧਰ ਆਉਣਾ, ਹੌਲੀ ਹੌਲੀ ਲਾ ਲਓ ਕਿ ਕੰਮ ਕਰਦੇ ਵੇਖ ਕੇ ਆਪਾਂ ਆ ਗਏ। ਮੈਨੂੰ ਇਹ ਲੱਗਿਆ ਕਿ ਕੁਛ ਨਵਾਂ, ਕੁਛ ਵੱਖਰਾ ਵਾ, ਜੋ ਮੇਰੀ ਸ਼ੁਰੂ ਤੋਂ ਹੀ ਮਨ 'ਚ ਤਾਂਘ ਕਿ ਕੁਛ ਵੱਖਰਾ ਕਰਨਾ, ਮੈਨੂੰ ਲੱਗਿਆ ਕਿ ਵੱਖਰਾ ਟਰੈਕ ਫੜਨਾ ਚਾਹੀਦਾ ਇਹਨੂੰ।
ਅੱਛਾ, ਦੂਜੀਆਂ ਕੁੜੀਆਂ ਨੂੰ ਤਾਂ ਜ਼ਿਆਦਾ ਜਾਂ ਤਾਂ ਮੋਬਾਈਲ ਤੇ ਰੀਲਾਂ ਬਣਾਉਣੀਆਂ ਜਾਂ ਸਿਲਾਈ ਕਢਾਈ ਦਾ ਕੰਮ ਪਸੰਦ ਹੁੰਦਾ ਹੈ।
ਹਾਂਜੀ।
ਤੁਸੀਂ ਇਹ ਮੋਟਰਾਂ ਦਾ ਕੰਮ ਕਿਉਂ ਚੁਣਿਆ? ਹੋਰ ਵੀ ਕੁਝ ਵੱਖਰਾ ਹੋ ਸਕਦਾ ਸੀ।
ਹਾਂਜੀ ਸਰ ਜੀ, ਹੋਰ ਵੀ ਬੈਸਟ ਵੱਖਰਾ ਹੋ ਸਕਦਾ ਸੀ, ਪਰ ਇਸ ਲਾਈਨ 'ਚ ਮੈਨੂੰ ਲੱਗਦਾ ਕਿ ਕੁੜੀਆਂ ਬਹੁਤ ਘੱਟ ਆ। ਮੈਨੂੰ ਦੇਖਣ 'ਚ ਲੱਗਿਆ ਕਿ ਹੈ ਹੀ ਨਹੀਂ ਆ।
ਹਾਂ।
ਕੁੜੀਆਂ ਜੇ ਹੋਊਗੀ ਕੋਈ ਸ਼ਾਇਦ ਇੱਕ ਅੱਧੀ, ਪਰ ਮੈਨੂੰ ਲੱਗਦਾ ਨਹੀਂ ਕਿ ਕੁੜੀਆਂ ਇਸ ਲਾਈਨ 'ਚ ਹੈ। ਇਹ ਸਭ ਤੋਂ ਵੱਖਰਾ ਸੀ। ਮੈਨੂੰ ਵੀ ਕੁਛ ਨਹੀਂ ਪਤਾ ਸੀ ਇਹਨਾਂ ਬਾਰੇ ਕਿ ਕਿੱਦਾਂ ਵਾ, ਕੀ ਸਿਸਟਮ ਆ ਇਹਨਾਂ ਦਾ, ਕੁਛ ਨਹੀਂ ਪਤਾ ਸੀ, ਪਰ ਹੁਣ ਚਲੋ ਕੰਮ ਕਰਦੇ ਹੁਣ ਸਾਰੀ ਨੌਲੇਜ ਇਹਨਾਂ ਬਾਰੇ। ਵੱਖਰਾ ਹੀ ਹੈ ਕੰਮ, ਵੱਖਰਾ ਹੀ ਵਧੀਆ ਲੱਗਦਾ ਖੁਦ ਨੂੰ ਵੀ ਕਰਦੇ। ਹੁਣ ਸਭ ਤੋਂ ਵਧੀਆ ਮਤਲਬ ਕਿ ਕੋਈ ਆਉਂਦੇ ਕਸਟਮਰ ਵੇਖਦੇ ਖੁਸ਼ ਹੁੰਦੇ, ਹੋਰ ਵੀ ਵਧੀਆ ਖੁਸ਼ੀ ਉਹਨਾਂ ਦੇ ਚਿਹਰੇ 'ਤੇ ਆਉਂਦੀ, ਆਪਣੇ 'ਤੇ ਵੀ ਆ ਜਾਂਦੀ ਉਸੇ ਟਾਈਮ ਕਿ ਵਾਕਈ ਹੀ ਕੁਛ ਵੱਖਰਾ ਕਰ ਰਹੇ ਹਾਂ।
ਅੱਛਾ, ਰਣਜੀਤ ਨੇ ਪੜ੍ਹਾਈ ਕਿੰਨੀ ਕੀਤੀ ਹੈ?
ਸਰ ਜੀ, ਮੈਂ ਸਿਰਫ ਪਲੱਸ 2 ਹੀ ਕੀਤੀ ਹੋਈ।
ਪਲੱਸ 2 ਕੀਤੀ ਹੈ।
ਹਾਂਜੀ ਸਰ ਜੀ।
ਤੇ ਤੁਹਾਡੀ ਉਮਰ ਕਿੰਨੀ ਹੋ ਗਈ ਇਸ ਟਾਈਮ?
ਸਰ ਜੀ, ਮੇਰੀ 25 ਈਅਰ।
ਸਕੂਲ ਦੀਆਂ ਸਹੇਲੀਆਂ ਵੀ ਆਉਂਦੀਆਂ ਪੱਖਾ ਰਿਪੇਅਰ ਕਰਾਉਣ ਵਾਸਤੇ ਵੀ ਸਾਡੀ ਸਹੇਲੀ ਕਰਦੀ, ਨਾਲੇ ਪੈਸੇ ਘੱਟ ਲਊਗੀ ਤੇ ਨਾਲੇ ਸਾਡਾ ਕੰਮ ਵਧੀਆ ਕਰਕੇ ਦਊ?
ਸਰ ਜੀ, ਸਹੇਲੀਆਂ ਸਾਰਿਆਂ ਦੀ ਮੈਰਿਜ ਹੋ ਗਈ ਆ।
ਸਾਰੀਆਂ ਦੀ?
ਸਹੇਲੀਆਂ ਹੁਣ ਰਹਿ ਹੀ ਨਹੀਂ ਗਈਆਂ, ਉਹਨਾਂ ਦੇ ਮੰਮੀ ਪਾਪਾ ਜ਼ਰੂਰ ਆਉਂਦੇ ਇੱਥੇ।
ਅੱਛਾ।
ਉਹ ਕਰਵਾਉਂਦੇ ਆ।
ਸੁਪਨਾ ਕੀ ਸੀ ਬੇਟੀ ਦਾ?
ਸੁਪਨਾ ਸਰ ਜੀ ਵੈਸੇ ਮੇਰਾ ਆਰਮੀ 'ਚ ਜਾਣ ਦਾ ਸੀ।
ਆਰਮੀ ਜਾਂਦਾ ਹੈ।
ਹਾਂਜੀ ਸਰ ਜੀ, ਇੱਕ ਮੇਰੀ ਹਾਈਟ ਛੋਟੀ ਸੀ, ਇੱਕ ਥੋੜ੍ਹੀ ਨਾ ਮਤਲਬ ਕਿ ਘਰ ਦੀ ਵੀ ਹੁੰਦੀ ਨਾ ਕੰਡੀਸ਼ਨ, ਉਹ ਥੋੜ੍ਹਾ ਕੰਮ ਸ਼ੁਰੂ ਤੋਂ ਹੀ ਉੱਧਰ 'ਚ ਪੈ ਰਿਹਾ ਕਿ ਇੱਧਰ ਉੱਧਰ ਦੇ ਕੰਮਾਂ 'ਚ ਉਹ ਨਹੀਂ, ਉੱਧਰ ਬਾਅਦ 'ਚ ਉੱਧਰ ਮੇਰਾ ਸੁਪਨਾ ਉਹ ਡ੍ਰੀਮ ਹੀ ਰਹਿ ਗਿਆ ਬਸ।
ਦੋਸਤੋ, ਅਸੀਂ ਹਮੇਸ਼ਾ ਹੀ ਮਿਹਨਤਕਸ਼ ਲੋਕਾਂ ਨੂੰ ਸਲੂਟ ਕੀਤਾ ਹੈ ਤੇ ਬਹੁਤ ਸਾਰੇ ਮਿਹਨਤੀ ਲੋਕਾਂ ਦੇ ਨਾਲ ਤੁਹਾਨੂੰ ਰੂਬਰੂ ਕਰਦੇ ਰਹਿੰਦੇ ਆ। ਅੱਜ ਇੱਕ ਮਿਹਨਤੀ ਕੁੜੀ ਤੁਹਾਨੂੰ ਮਿਲਾਉਣ ਜਾ ਰਹੇ ਆ। ਤੁਸੀਂ ਮੇਰੇ ਪਿੱਛੇ ਬੋਰਡ ਲੱਗਾ ਦੇਖ ਸਕਦੇ ਹੋ, ਰਣਜੀਤ ਇਲੈਕਟ੍ਰੋਨਿਕ। ਰਣਜੀਤ ਸਿੰਘ ਵੀ ਹੋ ਸਕਦਾ ਸੀ, ਪਰ ਰਣਜੀਤ ਕੌਰ ਹੈ ਜਿਹੜੀ ਭੈਣ ਹੈ ਇੱਥੇ ਆਪ ਮੋਟਰਾਂ ਤਿਆਰ ਕਰਦੀ ਹੈ, ਪੱਖਿਆਂ ਦੀਆਂ ਮੋਟਰਾਂ ਤਿਆਰ ਕਰਦੀ ਹੈ। ਤੇ ਅਕਸਰ ਇਹ ਜਿਹੜਾ ਬਿਜਲੀ ਨਾਲ ਖੇਡਣਾ ਜ਼ਿਆਦਾਤਰ ਲੜਕਿਆਂ ਦਾ ਕੰਮ ਹੁੰਦਾ ਹੈ, ਪਰ ਅੱਜ ਇੱਕ ਭੈਣ ਨੂੰ ਕੰਮ ਕਰਦਿਆਂ ਵੇਖ ਕੇ ਬਹੁਤ ਖੁਸ਼ੀ ਹੋਈ। ਸਾਡੀ ਇੱਕ ਮੁਹਿੰਮ ਹੈ ਕਿ ਜਿਹੜੇ ਮਿਹਨਤੀ ਲੋਕ ਨੇ ਉਹਨਾਂ ਨੂੰ ਲੋਕਾਂ ਦੇ ਰੂਬਰੂ ਕਰਾਇਆ ਜਾਵੇ। ਇੱਕ ਧੀਆਂ ਨੂੰ ਮੋਟੀਵੇਟ ਕਰਨ ਵਾਸਤੇ ਵੀ ਇਹ ਵੀਡੀਓ ਹੋ ਸਕਦੀ ਹੈ ਕਿ ਅਸੀਂ ਆਪਣੀਆਂ ਬੱਚੀਆਂ ਨੂੰ ਇੱਕ ਮੌਕਾ ਤਾਂ ਦਈਏ ਉੱਡਣ ਦਾ, ਉਹ ਬੱਚੀਆਂ ਵੀ ਸਭ ਕੁਝ ਕਰ ਸਕਦੀਆਂ। ਅੱਜ ਦੀ ਬੇਟੀ ਜਿਹੜੀ ਹੈ ਉਹ ਜਹਾਜ਼ ਚਲਾ ਰਹੀ ਹੈ, ਅੱਜ ਦੀ ਬੇਟੀ ਚੰਨ ਤੇ ਪਹੁੰਚ ਗਈ ਹੈ, ਪਰ ਅੱਜ ਤੇ ਇੱਥੇ ਇੱਕ ਬੇਟੀ ਸਾਨੂੰ ਮਿਲੀ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਆਪਣਾ ਕੰਮਕਾਰ ਕਰ ਰਹੀ ਹੈ। ਪੱਖੇ ਰਿਵਾਈਂਡ ਕੀਤੇ ਜਾ ਰਹੇ ਨੇ, ਮੋਟਰਾਂ ਆਪ ਪੱਖਿਆਂ ਦੀਆਂ ਤਿਆਰ ਕੀਤੀਆਂ ਜਾਂਦੀਆਂ ਨੇ ਤੇ ਬਹੁਤ ਸੋਹਣਾ ਕੰਮ ਲੱਗਿਆ। ਸਾਨੂੰ ਲੱਗਿਆ ਕਿ ਇਸ ਭੈਣ ਨੂੰ ਲੋਕਾਂ ਦੇ ਰੂਬਰੂ ਕਰਾਉਣਾ ਚਾਹੀਦਾ ਹੈ ਤੇ ਆਓ ਆਪਾਂ ਭੈਣ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਜਾਣਦੇ ਹਾਂ ਇਹਨਾਂ ਕੋਲੋਂ ਪੂਰੀ ਕਹਾਣੀ। ਭੈਣ, ਖੜੇ ਹੋ ਜਾਓ, ਥੋੜ੍ਹਾ ਜਿਹਾ ਸੌਖਾ ਹੋ ਜਾਊ ਆਪਾਂ ਨੂੰ, ਹੈ ਨਾ? ਬਹੁਤ ਬਹੁਤ ਸਵਾਗਤ ਹੈ ਜੀ।
ਜੀ, ਧੰਨਵਾਦ ਸਰ ਜੀ।
ਹਾਂਜੀ, ਪਹਿਲੇ ਆਪਣਾ ਨਾਂ ਦੱਸ ਦਿਓ।
ਹਾਂਜੀ ਸਰ।
ਕੋਈ ਛੱਡ ਦਿਓ ਇਹਨੂੰ।
ਮੇਰਾ ਨਾਮ ਰਣਜੀਤ ਕੌਰ।
ਰਣਜੀਤ ਕੌਰ।
ਹਾਂਜੀ ਸਰ।
ਤੁਹਾਡੀ ਉਮਰ ਕਿੰਨੀ ਹੈ?
ਸਰ, ਮੇਰੀ 25।
ਅਕਸਰ ਇਹ ਜਿਹੜਾ ਕਾਰੋਬਾਰ ਹੈ, ਇਹ ਤਾਂ ਲੜਕੇ ਕਰਦੇ ਨੇ, ਕੁੜੀਆਂ ਨੂੰ ਕਦੀ ਨਹੀਂ ਵੇਖਿਆ ਬਿਜਲੀ ਨਾਲ ਖੇਡਦਿਆਂ ਨੂੰ।
ਹਾਂਜੀ।
ਤੁਹਾਨੂੰ ਇਹਨਾਂ ਚੀਜ਼ਾਂ ਤੋਂ ਡਰ ਨਹੀਂ ਲੱਗਦਾ?
ਨਹੀਂ ਸਰ ਜੀ, ਬਿਲਕੁਲ ਨਹੀਂ ਲੱਗਦਾ।
ਕਿੰਨੇ ਕੁ ਚਿਰ ਤੋਂ ਸ਼ੁਰੂ ਕੀਤਾ ਹੈ?
ਸਰ ਜੀ, ਮੈਨੂੰ ਹੋਈ ਗਿਆ ਨੂੰ 2 ਸਾਲ ਕਰਦੇ।
2 ਸਾਲ ਹੋ ਗਏ?
ਹਾਂਜੀ ਸਰ।
ਅੱਛਾ, ਕਿਵੇਂ ਮਨ ਚ ਆਈ ਮੈਂ ਮੋਟਰਾਂ ਦਾ ਕੰਮ ਕਰਨਾ ਹੈ?
ਸਰ ਜੀ, ਵੈਸੇ ਮੇਰਾ ਕੋਈ ਡਿਸਾਈਡ ਨਹੀਂ ਸੀ ਮਤਲਬ ਇੱਧਰ ਆਉਣਾ, ਹੌਲੀ ਹੌਲੀ ਲਾ ਲਓ ਕਿ ਕੰਮ ਕਰਦੇ ਵੇਖ ਕੇ ਆਪਾਂ ਆ ਗਏ।
ਜੀ।
ਹਾਂਜੀ।
ਕਿਹਨੂੰ ਕੰਮ ਕਰਦਿਆਂ ਵੇਖਿਆ?
ਸਰ ਜੀ, ਮੈਂ ਆਪਣੇ ਉਸਤਾਦ ਜੀ ਨੂੰ ਕਰਦੇ, ਮਤਲਬ ਉਹਨਾਂ ਕੋਲ ਨਾ ਮੈਂ ਆਨਲਾਈਨ ਹੀ ਵਰਕ ਕਰਦੀ ਵੈਸੇ।
ਜੀ।
ਤੇ ਪਰ ਉਹਨਾਂ ਨੇ ਲਾਗੇ ਕਰਦੇ ਹੀ ਕੰਮ ਤੇ ਮੈਨੂੰ ਕਹਿੰਦੇ ਕਿ ਰਣਜੀਤ, ਸਿੱਖ ਲਾ, ਕਰ ਲਾ, ਜੇ ਤੇਰੇ ਵੀ ਪੱਲੇ ਕੁਛ ਪੈ ਜੇ ਤੇ। ਤੇ ਫਿਰ ਉਦੋਂ ਪੱਖੇ ਦੀ ਮੋਟਰ ਹੀ ਇੱਕ ਉਹਨਾਂ ਕੋਲ, ਛੋਟੇ ਜਿਹੇ ਬੱਚੇ ਸੀ, ਉਹਨਾਂ ਨੇ ਤਾਂ ਕੀਤਾ ਨਹੀਂ। ਫਿਰ ਮੈਨੂੰ ਕਹਿੰਦੇ ਕਿ ਰਣਜੀਤ, ਤੂੰ ਕਰਕੇ ਵੇਖ ਜੇ ਤੈਨੂੰ ਸਹੀ ਸੈੱਟ ਲੱਗਦਾ। ਮੈਂ ਕੀਤਾ, ਮੈਨੂੰ ਮਤਲਬ ਕਿ ਵਧੀਆ ਲੱਗਿਆ ਕਰਨਾ ਉਹ 'ਚ ਹੋਰ ਵੀ ਕਿ ਕੁਛ ਨਵਾਂ ਕਰਨਾ ਵਾ। ਮੈਨੂੰ ਇਹ ਲੱਗਿਆ ਕਿ ਕੁਛ ਨਵਾਂ, ਕੁਛ ਵੱਖਰਾ ਵਾ, ਜੋ ਮੇਰੀ ਸ਼ੁਰੂ ਤੋਂ ਹੀ ਮਨ 'ਚ ਤਾਂਘ ਕਿ ਕੁਛ ਵੱਖਰਾ ਕਰਨਾ, ਮੈਨੂੰ ਲੱਗਿਆ ਕਿ ਵੱਖਰਾ ਟਰੈਕ ਆ, ਫੜਨਾ ਚਾਹੀਦਾ ਇਹਨੂੰ। ਵੱਖਰਾ ਕੁਛ ਕਰਨਾ ਸੀ, ਵੱਖਰਾ ਕਰ ਲਿਆ ਬਸ।
ਸਿਰਫ ਵੱਖਰੇ ਦੀ ਚਾਹ ਨੇ ਇੱਧਰ ਲੈ ਆਂਦਾ ਤੁਹਾਨੂੰ?
ਹਾਂਜੀ ਸਰ ਜੀ, ਵੱਖਰੇ ਦੀ ਚਾਹਤ ਨੇ ਇੱਧਰ ਲੈ ਆਂਦਾ।
ਜੀ। ਅੱਛਾ, ਦੂਜੀਆਂ ਕੁੜੀਆਂ ਨੂੰ ਤਾਂ ਜ਼ਿਆਦਾ ਜਾਂ ਤਾਂ ਮੋਬਾਈਲ ਤੇ ਰੀਲਾਂ ਬਣਾਉਣੀਆਂ ਜਾਂ ਸਿਲਾਈ ਕਢਾਈ ਦਾ ਕੰਮ ਪਸੰਦ ਹੁੰਦਾ ਹੈ।
ਹਾਂਜੀ।
ਤੁਸੀਂ ਇਹ ਮੋਟਰਾਂ ਦਾ ਕੰਮ ਕਿਉਂ ਚੁਣਿਆ? ਹੋਰ ਵੀ ਕੁਝ ਵੱਖਰਾ ਹੋ ਸਕਦਾ ਸੀ।
ਹਾਂਜੀ ਸਰ ਜੀ, ਹੋਰ ਵੀ ਬੈਸਟ ਵੱਖਰਾ ਹੋ ਸਕਦਾ ਸੀ, ਪਰ ਇਸ ਲਾਈਨ 'ਚ ਮੈਨੂੰ ਲੱਗਦਾ ਕਿ ਕੁੜੀਆਂ ਬਹੁਤ ਘੱਟ ਆ। ਮੈਨੂੰ ਦੇਖਣ 'ਚ ਲੱਗਿਆ ਕਿ ਹੈ ਹੀ ਨਹੀਂ ਆ।
ਹਾਂ।
ਕੁੜੀਆਂ ਜੇ ਹੋਊਗੀ ਕੋਈ ਸ਼ਾਇਦ ਇੱਕ ਅੱਧੀ, ਪਰ ਮੈਨੂੰ ਲੱਗਦਾ ਨਹੀਂ ਕਿ ਕੁੜੀਆਂ ਇਸ ਲਾਈਨ 'ਚ ਹੈ। ਇਹ ਸਭ ਤੋਂ ਵੱਖਰਾ ਸੀ ਕਿ ਬਿਜਲੀ ਨਾਲ ਕੁੜੀਆਂ ਕਦੀ ਨਹੀਂ ਖੇਡਦੀਆਂ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਕੁਛ ਨਹੀਂ ਪਤਾ। ਮੈਨੂੰ ਵੀ ਕੁਛ ਨਹੀਂ ਪਤਾ ਸੀ ਇਹਨਾਂ ਬਾਰੇ ਕਿ ਕਿੱਦਾਂ ਵਾ, ਕੀ ਸਿਸਟਮ ਆ ਇਹਨਾਂ ਦਾ, ਕੁਛ ਨਹੀਂ ਪਤਾ ਸੀ। ਪਰ ਹੁਣ ਚਲੋ ਕੰਮ ਕਰਦੇ ਹੁਣ ਸਾਰੀ ਨੌਲੇਜ ਇਹਨਾਂ ਬਾਰੇ। ਵੱਖਰਾ ਹੀ ਹੈ ਕੰਮ, ਵੱਖਰਾ ਹੀ ਵਧੀਆ ਲੱਗਦਾ ਖੁਦ ਨੂੰ ਵੀ ਕਰਦੇ। ਹੁਣ ਸਭ ਤੋਂ ਵਧੀਆ ਮਤਲਬ ਕਿ ਕੋਈ ਆਉਂਦੇ ਕਸਟਮਰ ਵੇਖਦੇ ਖੁਸ਼ ਹੁੰਦੇ, ਹੋਰ ਵੀ ਵਧੀਆ ਖੁਸ਼ੀ ਉਹਨਾਂ ਦੇ ਚਿਹਰੇ ਤੇ ਆਉਂਦੀ, ਆਪਣੇ ਤੇ ਵੀ ਆ ਜਾਂਦੀ ਉਸੇ ਟਾਈਮ ਕਿ ਵਾਕਈ ਹੀ ਕੁਛ ਵੱਖਰਾ ਕਰ ਰਹੇ ਹਾਂ।
ਵੀ ਕੁੜੀ ਵੱਖਰਾ ਕਰ ਰਹੀ ਹੈ।
ਹਾਂਜੀ।
ਅੱਛਾ, ਰਣਜੀਤ ਨੇ ਪੜ੍ਹਾਈ ਕਿੰਨੀ ਕੀਤੀ ਹੈ?
ਸਰ ਜੀ, ਮੈਂ ਸਿਰਫ ਪਲੱਸ 2 ਹੀ ਕੀਤੀ ਹੋਈ।
ਪਲੱਸ 2 ਕੀਤੀ ਹੈ।
ਹਾਂਜੀ ਸਰ ਜੀ।
ਤੇ ਤੁਹਾਡੀ ਉਮਰ ਕਿੰਨੀ ਹੋ ਗਈ ਇਸ ਟਾਈਮ?
ਸਰ ਜੀ, ਮੇਰੀ 25 ਈਅਰ।
ਪਰਿਵਾਰ ਦੇ ਵਿੱਚ ਸਾਥ ਮਿਲਦਾ ਸਾਰਾ ਇਹ ਜਦੋਂ ਤੁਸੀਂ ਕਰਦੇ ਹੋ, ਪਰਿਵਾਰ ਵਾਲੇ ਕਹਿੰਦੇ ਨਹੀਂ ਵੀ ਇਹ ਤਾਂ ਮੁੰਡਿਆਂ ਦਾ ਕੰਮ ਹੈ?
ਹਾਂਜੀ ਸਰ ਜੀ, ਤਕਰੀਬਨ ਸਾਥ ਦਿੰਦੇ ਮੇਰੇ ਪਰਿਵਾਰ।
ਅੱਛਾ ਅੱਛਾ।
ਹਾਂਜੀ।
ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਸਰ ਜੀ ਮੇਰੇ ਦੋ ਭਰਾ ਨੇ ਤੇ ਮੇਰੇ ਮੰਮੀ ਪਾਪਾ, ਮੇਰੇ ਦੋ ਭਾਬੀਆਂ ਨੇ।
ਅੱਛਾ ਅੱਛਾ।
ਹਾਂਜੀ।
ਅੱਛਾ, ਭਰਾ ਵਿਆਹੇ ਵੀ ਨੇ?
ਹਾਂਜੀ, ਭਰਾ ਵਿਆਹੇ ਹੋਏ ਆ।
ਉਹ ਕੀ ਕੰਮ ਕਰਦੇ ਨੇ?
ਸਰ ਜੀ, ਉਹ ਇੱਕ ਡਿਸ਼ ਸੈਟਿੰਗ ਦਾ ਕਰਦਾ, ਉਹ ਮਕੈਨਿਕ ਹੀ ਹੈ ਵੈਸੇ ਉਹ ਵੀ, ਪਰ ਉਹ ਇੱਕ ਛੋਟਾ ਵਾ, ਉਹ ਵੀ ਮਕੈਨਿਕ, ਉਹ ਬਾਈਕ ਰਿਪੇਅਰ ਕਰਦਾ।
ਅੱਛਾ, ਉਹ ਇੱਕ ਬਾਈਕ ਰਿਪੇਅਰ ਕਰਦਾ, ਦੂਜਾ ਕਰਦਾ?
ਦੂਸਰਾ ਡਿਸ਼ ਸੈਟਿੰਗ।
ਅੱਛਾ, ਡਿਸ਼ ਦੀ ਸੈਟਿੰਗ ਜਾਂ ਜਿਹੜੇ ਆਪਣਾ
ਹਾਂਜੀ, ਆਰਓ ਵਗੈਰਾ ਜਾਂ ਸਾਰੇ, ਮਤਲਬ ਕਿ ਮਕੈਨਿਕ ਹੀ ਆ, ਬਾਹਰ ਦਾ ਕੰਮ ਕਰਦਾ ਉਹ।
ਅੱਛਾ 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 ਸਾਰੇ ਮਕੈਨਿਕ ਹੀ ਆ?
ਹਾਂਜੀ, ਸਾਰੇ ਮਕੈਨਿਕ ਹੀ ਆ।
ਅੱਛਾ, ਇਹ ਹੁਣ ਕਿਤੇ ਇਹ ਤਾਂ ਨਹੀਂ ਮਨ ਚ ਵੀ ਜੇ ਭਰਾ ਕਮਾਉਂਦੇ ਤੇ ਇਹ ਕਿਤੇ ਮੈਨੂੰ ਕਹਿਣ ਨਾ ਵੀ ਇਹ ਵਿਹਲੀ ਬਹਿ ਕੇ ਖਾ ਰਹੀ, ਮੈਂ ਵੀ ਕਮਾਵਾਂ ਇਹਦੇ ਬਰਾਬਰ ਦਾ?
ਹਾਂਜੀ ਸਰ ਜੀ, ਹੁੰਦਾ। ਮੈਨੂੰ ਹੁੰਦਾ ਕਿ ਮੈਂ ਕਿਸੇ ਕੋਲੋਂ ਮੰਗ ਕੇ ਨਹੀਂ ਲੈਣਾ, ਮੈਂ ਹੁਣ ਤੱਕ ਲਿਆ ਵੀ ਨਹੀਂ ਆ। ਮਤਲਬ ਕਿ ਮੈਨੂੰ ਹੁੰਦਾ ਕਿ ਮੈਂ ਆਪਣਾ ਕਰਕੇ ਖਾ ਲਾਂ, ਕਿਉਂਕਿ ਭਰਾ ਮੇਰੇ ਤੋਂ ਛੋਟੇ ਆ।
ਅੱਛਾ, ਉਹ ਛੋਟੇ ਆ?
ਹਾਂਜੀ, ਉਹ ਮੇਰੇ ਤੋਂ ਛੋਟੇ ਆ। ਉਹ ਮੇਰੇ ਤੋਂ ਸ਼ੁਰੂ ਤੋਂ ਮੇਰੇ ਤੋਂ ਲੈਂਦੇ ਆ, ਮੈਂ ਉਹਨਾਂ ਤੋਂ ਅੱਜ ਤੱਕ ਕੁਝ ਨਹੀਂ ਲਿਆ ਤੇ ਮੈਨੂੰ ਮੇਰੇ ਕੀ ਹੈ ਕਿ ਅੱਗੇ ਵੀ ਮੈਂ ਉਹਨਾਂ ਤੋਂ ਕੁਝ ਨਹੀਂ ਲੈਣਾ, ਬਸ ਮੈਂ ਆਪਣੀ ਮਿਹਨਤ ਕਰਕੇ ਬਸ ਆਪਣੇ ਪੈਰਾਂ ਸਿਰ ਆਪ ਹੀ ਸਟੈਂਡ ਹੋਣਾ ਵਾ।
ਅੱਛਾ, ਛੋਟੇ ਭਰਾ ਤੁਸੀਂ ਵਿਆਹ ਵੀ ਦਿੱਤੇ ਤੇ ਤੁਸੀਂ ਖੁਦ ਕਿਉਂ ਨਹੀਂ ਕਰਵਾਇਆ ਆਪਣਾ ਵਿਆਹ? ਕਿਤੇ ਇਸੇ ਕੰਮ ਦੇ ਵਿੱਚ ਕੰਮ ਨਾਲ ਪਿਆਰ ਤਾਂ ਨਹੀਂ ਇੰਨਾ ਹੋ ਗਿਆ?
ਹਾਂਜੀ ਸਰ ਜੀ, ਕੰਮ ਨਾਲ ਹੀ ਪਿਆਰ ਆ ਬਸ। ਮਤਲਬ ਕਿ ਵਿਆਹ ਦਾ ਸ਼ੁਰੂ ਤੋਂ ਹੀ ਨਹੀਂ ਸੋਚਿਆ, ਦਿਮਾਗ 'ਚ ਹੀ ਨਹੀਂ ਆਈਆਂ ਚੀਜ਼ਾਂ।
ਦਿਮਾਗ 'ਚ ਨਹੀਂ ਆਈ?
ਹਾਂਜੀ।
ਕਿ ਜਾਂ ਕਈ ਵਾਰੀ ਹੁੰਦਾ ਨਾ ਚਲੋ ਵੀ ਅਜੇ ਉਹ ਮਿਲਿਆ ਨਹੀਂ ਜੋ ਦਿਲ ਵਿੱਚ ਹੈਗਾ ਸੀਗਾ।
ਨਹੀਂ ਸਰ ਜੀ, ਕੋਈ ਚੱਕਰ ਨਹੀਂ। ਵੈਸੇ ਵੀ ਮਤਲਬ ਕਿ ਹੁੰਦਾ ਨਾ ਕਿ ਸ਼ੁਰੂ ਤੋਂ ਡ੍ਰੀਮ ਹੁੰਦੇ ਹਰੇਕ ਇਨਸਾਨ ਦੇ ਕਿ ਮੈਂ ਇਦਾਂ ਨਹੀਂ ਇਦਾਂ ਕਰਨਾ, ਪਰ ਮੈਂ ਵਿਆਹ ਬਾਰੇ ਕਦੇ ਕੁਝ ਸੋਚਿਆ ਹੀ ਨਹੀਂ ਆ। ਹੁਣ ਤੱਕ ਮੇਰੇ ਅੱਜ ਤੱਕ ਦਿਮਾਗ 'ਚ ਹੀ ਨਹੀਂ ਕਿ ਵਿਆਹ ਵੀ ਕਰਨਾ ਜਾਂ ਅੱਗੇ ਵੀ ਜਾਣਾ, ਕੁਛ ਨਹੀਂ। ਮੈਨੂੰ ਕਹਿੰਦੇ ਆ ਲੋਕ ਕਿ ਅੱਗੇ ਅਗਲੇ ਘਰੇ ਜਾਣਾ, ਮੈਂ ਅਗਲੇ ਘਰੇ ਤਾਂ ਮੈਂ ਗੁਰੂ ਘਰੇ ਜਾਣਾ ਬਸ, ਹੋਰ ਇਹ ਤੋਂ ਵੱਧ ਹੋਰ ਕੁਛ।
ਅੱਛਾ, ਵਿਆਹ ਕਰਾਉਣ ਦੀ ਇੱਛਾ ਹੀ ਨਹੀਂ ਹੈਗੀ?
ਇੱਛਾ ਹੀ ਨਹੀਂ ਹੈਗੀ।
ਤੇ ਪਰਿਵਾਰ ਵਾਲੇ ਇਸ ਗੱਲ ਤੇ ਸਾਥ ਦਿੰਦੇ ਆ? ਕਿਉਂਕਿ ਜ਼ਿਆਦਾਤਰ ਨਾ ਮਾਪਿਆਂ ਦਾ ਇਹ ਹੁੰਦਾ ਮਨ ਦੇ ਵਿੱਚ ਵੀ ਧੀ ਜਵਾਨ ਹੋਈ, ਹੁਣ ਧੀ ਨੂੰ ਵਿਆਹ ਕੇ ਤੇ ਉਹਦੇ ਘਰ ਘੱਲੀਏ, ਹਨਾ? ਹਰ ਮਾਂ-ਬਾਪ ਦਾ ਸੁਪਨਾ ਹੁੰਦਾ। ਪਰ ਕੀ ਤੁਹਾਡੇ ਮਾਂ-ਪਿਓ ਨਹੀਂ ਇਹ ਸੋਚਦੇ ਵੀ ਇਹਦੇ ਵਿਆਹ ਕਰੀਏ ਹੁਣ?
ਸਰ ਜੀ, ਸੋਚਦੇ ਨੇ। ਡੈਡੀ ਮੇਰੇ ਹਰ ਵਾਰੀ ਕਹਿੰਦੇ ਨੇ ਕਿ ਬ੍ਰਦਰ ਨੂੰ ਕਹਿੰਦੇ ਕਿ ਤੁਸੀਂ ਕੰਮਕਾਰ ਕਰੋ ਵਧੀਆ, ਆਪਾਂ ਵਧੀਆ ਵਿਆਹ ਕਰਨਾ ਵਾ। ਪਰ ਮੇਰੀ ਮੰਮਾ ਨੂੰ ਪਤਾ ਕਿ ਸ਼ਾਇਦ ਇਹਦੀ ਜਿੱਦ ਆ, ਜਿੱਦਣ ਇਹਦਾ ਮਨ ਕੀਤਾ ਤੇ ਸੈੱਟ ਹੋ ਜਾਊਗਾ, ਨਹੀਂ ਤੇ ਠੀਕ ਆ। ਨਹੀਂ ਤਾਂ ਫਿਰ ਵੈਸੇ ਡੈਡੀ ਜੀ ਚਲੋ ਕਹਿੰਦੇ ਹੈਗੇ ਨੇ, ਪਰ ਉਹ ਵੀ ਮੈਨੂੰ ਲੱਗਦਾ ਕਿ ਜਿੱਥੋਂ ਤੱਕ ਕਿ ਮੇਰੇ ਨਾਲ ਸਹਿਮਤ ਹੀ ਹੋਣਗੇ ਕਿ ਜਿੱਦਾਂ ਮੈਂ ਚਾਹੂੰਗਾ ਉਦਾਂ ਹੀ, ਨਹੀਂ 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 ਕਰਾਉਣਾ ਤੇ ਉਹ ਨਹੀਂ ਕਰਨਗੇ।
ਅੱਛਾ, ਸਕੂਲ ਦੀਆਂ ਸਹੇਲੀਆਂ ਵੀ ਆਉਂਦੀਆਂ ਪੱਖਾ ਰਿਪੇਅਰ ਕਰਾਉਣ ਵਾਸਤੇ ਵੀ ਸਾਡੀ ਸਹੇਲੀ ਕਰਦੀ, ਨਾਲੇ ਪੈਸੇ ਘੱਟ ਲਊਗੀ ਤੇ ਨਾਲੇ ਸਾਡਾ ਕੰਮ ਵਧੀਆ ਕਰਕੇ ਦਊ?
ਸਰ ਜੀ, ਸਹੇਲੀਆਂ ਸਾਰਿਆਂ ਦੀ ਮੈਰਿਜ ਹੋ ਗਈ ਆ।
ਸਾਰੀਆਂ ਦੀ?
ਸਹੇਲੀਆਂ ਹੁਣ ਰਹਿ ਹੀ ਨਹੀਂ ਗਈਆਂ। ਉਹਨਾਂ ਦੇ ਮੰਮੀ ਪਾਪਾ ਜ਼ਰੂਰ ਆਉਂਦੇ ਇੱਥੇ। ਉਹ ਕਰਵਾਉਂਦੇ ਆ।
ਉਹਨਾਂ ਨੂੰ ਪਤਾ ਵੀ ਇਹ ਸਾਡੀ ਬੇਟੀ ਦੀ ਸਹੇਲੀ ਹੈ?
ਹਾਂਜੀ, ਸਾਡੀ ਸਹੇਲੀ ਆ, ਹਾਂਜੀ ਸਰ।
ਉਹਨਾਂ ਤੋਂ ਫਿਰ ਪੈਸੇ ਪੂਸੇ ਦਾ ਕਰ ਲਈਦਾ ਵਾਧਾ ਘਾਟਾ ਸਹੇਲੀਆਂ ਤੋਂ?
ਹਾਂਜੀ ਸਰ ਜੀ, ਆਪਣਾ ਹੀ ਕੰਮ ਘਾਟਾ ਵਾਧਾ ਪੂਰਾ ਕਰ ਲਈਦਾ ਉਹਨਾਂ ਨਾਲ।
ਕਰ ਲਈਦਾ ਪੂਰਾ।
ਹਾਂਜੀ ਸਰ ਜੀ।
ਅੱਛਾ ਅੱਛਾ ਭੈਣੇ, ਇਹ ਤਾਂ ਬਹੁਤ ਖਤਰਨਾਕ ਕੰਮ ਹੈ ਕਿ ਕਈ ਵਾਰੀ ਮਿਸਤਰੀਆਂ ਨੂੰ ਅਸੀਂ ਕਹਿੰਦੇ ਸੁਣਿਆ ਯਾਰ ਮੈਨੂੰ ਰਾਤੀ ਝਟਕਾ ਵੱਜ ਗਿਆ, ਪੱਖਾ ਰਿਪੇਅਰ ਕਰਨ ਡਿਆ, ਤੇ ਉਹ ਕਦੀ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੁਝ ਹੋਇਆ?
ਹਾਂਜੀ ਸਰ ਜੀ, ਪੈਂਦੇ ਰਹਿੰਦੇ ਡੇਲੀ ਦੇ ਇੱਕ ਅੱਧਾ ਝਟਕਾ ਤੇ ਲੱਗਦਾ ਹੀ ਆ।
ਲੱਗਦਾ ਹੀ ਰਹਿੰਦਾ?
ਹਾਂਜੀ ਸਰ ਜੀ।
ਤੇ ਉਹ ਤੋਂ ਡਰ ਨਹੀਂ ਲੱਗਦਾ ਮੁੜ ਕੇ ਤੁਹਾਨੂੰ?
ਨਹੀਂ ਸਰ ਜੀ, ਕੋਈ ਡਰ ਨਹੀਂ ਲੱਗਦਾ। ਕੰਮ ਦਾ ਬਿਜਲੀ ਖੇਡੀ ਦਾ ਪੂਰਾ।
ਸੁਪਨਾ ਕੀ ਸੀ ਬੇਟੀ ਦਾ?
ਸੁਪਨਾ ਸਰ ਜੀ ਵੈਸੇ ਮੇਰਾ ਆਰਮੀ 'ਚ ਜਾਣ ਦਾ ਸੀ।
ਆਰਮੀ ਜਾਂਦਾ ਸੀ?
ਹਾਂਜੀ ਸਰ ਜੀ, ਇੱਕ ਮੇਰੀ ਹਾਈਟ ਛੋਟੀ ਸੀ, ਇੱਕ ਥੋੜੀ ਨਾ ਮਤਲਬ ਕਿ ਘਰ ਦੀ ਵੀ ਹੁੰਦੀ ਨਾ ਕੰਡੀਸ਼ਨ, ਉਹ ਥੋੜਾ ਕੰਮ ਸ਼ੁਰੂ ਤੋਂ ਹੀ ਉਧਰ ਪੈ ਰਿਹਾ ਕਿ ਇੱਧਰ ਉੱਧਰ ਦੇ ਕੰਮਾਂ 'ਚ ਉਹ ਨਹੀਂ, ਉਧਰ ਬਾਅਦ 'ਚ ਉਧਰ ਮੇਰਾ ਸੁਪਨਾ ਉਹ ਡ੍ਰੀਮ ਹੀ ਰਹਿ ਗਿਆ ਬਸ।
ਘਰ ਦੇ ਹਾਲਾਤ ਕਿੱਦਾਂ ਦੇ ਨੇ? ਵਧੀਆ ਰੋਟੀ ਪਾਣੀ ਚੱਲ ਰਿਹਾ?
ਹਾਂਜੀ ਸਰ, ਹੁਣ ਤੇ ਬੈਸਟ, ਸਾਰਾ ਕੁਝ ਵਧੀਆ।
ਅੱਛਾ ਅੱਛਾ।
ਹਾਂਜੀ।
ਅੱਛਾ, ਜਿਹੜੇ ਲੋਕ ਤੁਹਾਡੇ ਕੋਲ ਕੰਮ ਕਰਾਉਣ ਆਉਂਦੇ ਆ, ਕਿਤੇ ਇਦਾਂ ਤਾਂ ਨਹੀਂ ਹੁੰਦਾ ਵੀ ਪਹਿਲਾਂ ਤਾਂ ਪੱਖਾ ਲੈ ਕੇ ਅਗਲਾ ਆ ਗਿਆ, ਜਦੋਂ ਉਹ ਦੇਖਦਾ ਵੀ ਕੁੜੀ ਨੇ ਕੰਮ ਕਰਨਾ, ਉਦੋਂ ਕਿਤੇ ਮੁੜ ਤੇ ਨਹੀਂ ਗਏ? ਇਦਾਂ ਦਾ ਤਾਂ ਨਹੀਂ ਕਦੀ ਕੁਝ ਹੋਇਆ?
ਨਹੀਂ ਸਰ ਜੀ, ਇਦਾਂ ਦਾ ਕੁਝ ਨਹੀਂ ਹੋਇਆ। ਮਤਲਬ ਕਿ ਜਿਹੜੇ ਆਂਦੇ ਨੂੰ ਲੱਗਦਾ ਕਿ ਕੁੜੀ ਇਹ ਕਰ ਰਹੀ ਆ, ਵਧੀਆ ਕਰੇਗੀ। ਮਤਲਬ ਹੁਣ ਤੱਕ ਤਾਂ ਮਤਲਬ ਕਿ ਇਦਾਂ ਲੱਗਦਾ ਨਾ, ਸਮਾਜ ਜਿੱਦਾਂ ਬਦਲ ਰਿਹਾ, ਕਿ ਉਹਨਾਂ ਨੂੰ ਲੱਗਦਾ ਕਿ ਮੁੰਡੇ ਸ਼ਾਇਦ ਜ਼ਿਆਦਾ ਵਧੀਆ ਨਹੀਂ ਕਰ ਸਕਦੇ, ਕੁੜੀਆਂ ਬੈਸਟ ਕਰ ਸਕਦੀਆਂ।
ਕੁੜੀਆਂ ਬੈਸਟ ਕਰ ਸਕਦੀਆਂ।
ਹਾਂਜੀ, ਕਿਉਂਕਿ ਮੁੰਡਿਆਂ ਦਾ ਅੱਜ ਕੱਲ੍ਹ ਥੋੜਾ ਹੋਣਾ ਕਿ ਥੋੜਾ ਉਹ ਡਾਊਨ ਹੋ ਗਿਆ, ਉਹਨਾਂ ਨੇ ਆਪਣਾ ਕੰਮ ਖੁਦ ਹੀ ਡਾਊਨ ਕੀਤਾ ਵਾ। ਬਸ ਉਹਨਾਂ ਨੂੰ ਲੱਗਦਾ ਕਿ ਕੁੜੀਆਂ ਬੈਸਟ ਕਰ ਸਕਦੀਆਂ, ਮੁੰਡੇ ਸਗੋਂ ਬੈਸਟ ਨਹੀਂ ਕਰ ਸਕਦੇ। ਪਰ ਕਰ ਸਕਦੇ ਨੇ, ਜਿਹੜੇ ਵੀਰ ਕਰਦੇ ਬਹੁਤ ਵਧੀਆ ਵੀ ਕਰਦੇ ਆ, ਪਰ ਜ਼ਿਆਦਾਤਰ ਚਲੋ ਮੇਰੇ ਤੇ ਯਕੀਨ ਕਰ ਲੈਂਦੇ। ਸ਼ਾਇਦ ਮੇਰਾ ਸੁਭਾਅ ਵੀ ਵੈਸੇ ਮੁੰਡਿਆਂ ਵਾਂਗੂ ਹੀ ਆ, ਮੁੰਡਿਆਂ ਵਾਂਗੂ ਰਹਿਣਾ ਸਹਿਣਾ, ਉਹ ਕਰਦੇ ਆ ਯਕੀਨ।
ਇਸ ਕਰਕੇ।
ਹਾਂਜੀ ਸਰ।
ਅੱਛਾ ਭੈਣੇ, ਮੈਂ ਵੇਖ ਰਿਹਾ ਵੀ ਸ੍ਰੀ ਸਾਹਿਬ ਪਾਇਆ ਹੋਇਆ ਭੈਣ ਜੀ ਨੇ। ਘਰ ਦੇ ਵਿੱਚ ਦੂਜਾ ਪਰਿਵਾਰ ਵੀ ਗੁਰਸਿੱਖ ਹੈ ਸਾਰਾ ਪਰਿਵਾਰ ਕਿ ਜਾਂ ਤੁਸੀਂ ਇਕੱਲੇ ਹੋ?
ਸਰ ਜੀ, ਮੈਂ ਇਕੱਲਾ।
<laughs> ਤੁਸੀਂ ਇਕੱਲੇ ਹੋ?
ਹਾਂਜੀ।
ਅੱਛਾ, ਦੂਜੇ ਮੁੰਡੇ ਉਹਨਾਂ ਵਾਲ ਵੂਲ ਕੱਟੇ ਹੋਏ ਆ?
ਨਹੀਂ ਸਰ, ਹਾਂ ਕੱਟੇ ਹੋਏ, ਕਟਿੰਗ।
ਕਟਿੰਗ ਉਹਨਾਂ ਦੀ?
ਕਟਿੰਗ ਡੈਡੀ ਜੀ ਦੀ ਵੀ ਕਟਿੰਗ ਆ, ਹਾਂਜੀ।
ਤੇ ਤੁਸੀਂ ਕਿਹਾ ਨਹੀਂ ਨਾ ਵੀ ਤੁਸੀਂ ਵੀ ਗੁਰਸਿੱਖ ਬਣੋ?
ਸਰ ਜੀ, ਮੈਂ ਕਹਿਣਾ ਉਹਨਾਂ ਨੂੰ ਕਿ ਚਲੋ ਗੁਰਸਿੱਖ ਤੇ ਉਹਨਾਂ ਦੀ ਇੱਛਾ ਜਦੋਂ ਬਣਨਾ ਉਹਨਾਂ ਨੇ, ਮੈਂ ਕਹਿੰਦੀ ਕਿ ਬਸ ਹਾਂ ਗੁਰਬਾਣੀ ਨਾਲ ਜੁੜੋ, ਤੁਸੀਂ ਸੁਣਿਆ ਕਰੋ ਘਰੇ।
ਅੱਛਾ ਅੱਛਾ।
ਹੁਣ ਮੰਨ ਲਓ ਮੈਂ ਸਵੇਰੇ ਸਵੇਰੇ ਕਈ ਵਾਰੀ ਉਹਨਾਂ ਨੇ Song ਵਗੈਰਾ ਲਾ ਦਿੰਦੇ ਆ ਟੀਵੀ ਤੇ, ਮੈਂ ਚੱਲਣ ਨਹੀਂ ਦਿੰਦਾ ਕਿ ਗੁਰਬਾਣੀ ਲਾਓ, ਸ਼ੁਰੂਆਤ ਗੁਰਬਾਣੀ ਤੋਂ, ਬਾਕੀ ਬਾਅਦ 'ਚ ਜੋ ਮਰਜ਼ੀ ਕਰਦੇ ਰਹੋ। ਹਾਂਜੀ ਸਰ।
ਅੱਛਾ, ਵਾਹ ਵਾਹ। ਅੱਛਾ, ਫਾਦਰ ਸਾਹਿਬ ਕੀ ਕੰਮ ਕਰਦੇ ਨੇ?
ਸਰ ਜੀ, ਫਾਦਰ ਸਾਹਿਬ ਦਿਹਾੜੀ ਕਰਦੇ ਨੇ।
ਦਿਹਾੜੀ ਕਰਦੇ ਨੇ?
ਹਾਂਜੀ ਸਰ ਜੀ।
ਅੱਛਾ ਅੱਛਾ, ਤੇ ਮਾਤਾ ਜੀ?
ਮਾਤਾ ਜੀ ਸਰ ਜੀ ਘਰ।
ਇੱਥੇ ਫਿਰ ਤੁਸੀਂ ਇਕੱਲੇ ਹੀ ਕੰਮ ਕਰਦੇ ਹੋ, ਕੋਈ ਨਹੀਂ ਸਾਥ ਦਿੰਦਾ ਨਾਲ?
ਹਾਂ ਸਰ ਜੀ, ਇਕੱਲੇ। ਜਦੋਂ ਕਿਤੇ ਜ਼ਿਆਦਾ ਲੋੜ ਹੁੰਦੀ ਆ ਫਿਰ ਕਰ ਦੇ ਵੀ ਦਿੰਦੇ ਸਾਥ ਲਾਗੇ ਬੰਨੇ ਕੁਛ ਵੀ। ਹੁਣ ਮੈਂ ਲਾਗੇ ਮੇਰੀ ਸ਼ਾਪ ਆ, ਇਹਨਾਂ ਨੂੰ ਵੀ ਵੀਰ ਜੀ ਉਹ ਫੜਾ, ਮਤਲਬ ਕਿ ਪੱਖੇ ਪੁੱਖੇ ਪੁੱਟ ਦਿੰਦੇ ਜਦੋਂ ਜ਼ਿਆਦਾ ਕੰਮ ਹੁੰਦਾ, ਵੈਸੇ ਆਪ ਹੀ ਕਰੀਦਾ।
ਅੱਛਾ। ਹਾਂ। ਅੱਛਾ, ਜਿਹੜੀਆਂ ਤੁਹਾਡੀਆਂ ਸਹੇਲੀਆਂ, ਉਹਨਾਂ ਦੇ ਫੋਨ ਫਾਨ ਤਾਂ ਆਉਂਦੇ ਹੋਣਗੇ ਵੀ ਅਸੀਂ ਸਿਲਾਈ ਕਢਾਈ ਦਾ ਸਿੱਖਦੀਆਂ, ਬਿਊਟੀ ਪਾਰਲਰ ਦਾ ਸਿੱਖਦੀਆਂ ਜਾਂ ਆਪਣਾ ਹੋਰ ਬਹੁਤ ਸਾਰੇ ਕੰਮ ਨੇ ਲੜਕੀਆਂ ਦੇ ਕਰਨ ਵਾਲੇ, ਤੁਸੀਂ ਇਹ ਲਾਈਨ ਕਿਉਂ ਚੁਣੀ? ਤੁਹਾਡੀਆਂ ਸਹੇਲੀਆਂ ਨਹੀਂ ਕਹਿੰਦੀਆਂ?
ਸਰ ਜੀ, ਕਹਿੰਦੀਆਂ ਸਹੇਲੀਆਂ ਕਹਿੰਦੇ ਕਿ ਇਹ ਤੂੰ ਵੱਖਰਾ, ਚਲੋ ਉਹਨਾਂ ਨੂੰ ਹੀਗਾ ਮੇਰੇ ਤੇ ਕਿ ਇਹਨੇ ਕੁਝ ਵੱਖਰਾ ਹੀ ਕਰਨਾ ਸ਼ੁਰੂ ਤੋਂ। ਮੰਨ ਲਓ ਫਰੈਂਡਸ ਹੁੰਦਾ ਨਾ, ਉਹ ਜ਼ਿਆਦਾ ਕਲੋਜ਼ ਤੋਂ ਜਾਣਦੇ ਆ, ਹੁਣ ਲੱਗਦਾ ਕਿ ਇਹਨੇ ਸ਼ੁਰੂ ਤੋਂ ਹੀ ਵੱਖਰੀ ਸੀ ਤੇ ਹੁਣ ਵੀ ਇਹਨੇ ਵੱਖਰਾ ਹੀ ਕਰਨਾ ਵਾ।
ਹੂੰ। ਵੱਖਰਾ ਹੀ ਕਰਨਾ।
ਹਾਂਜੀ, ਉਹ ਸਗੋਂ ਖੁਦ ਕਰਦੇ ਸੀ ਸਿਲਾਈ ਕਢਾਈ, ਮੈਨੂੰ ਵੀ ਸੁਜੈਸਟ ਕਰਦੇ ਸੀ, ਤੂੰ ਰਣਜੀਤ ਇੱਦਾਂ ਨਹੀਂ ਆਹ ਕਰ ਲਾ, ਇੱਦਾਂ ਨਹੀਂ ਆਹ ਕਰ ਲਾ। ਚਲੋ ਮੈਂ ਉਹਨਾਂ ਦੀ ਲਾਈਨ ਕੋਈ ਵੀ ਨਹੀਂ ਫੜੀ, ਮੇਰੀ ਵੱਖਰਾ, ਚਲੋ ਵੱਖਰੀ ਲਾਈਨ ਆ।
ਹੂੰ।
ਮੈਨੂੰ ਵੀ ਉਹਨਾਂ ਨੂੰ ਵੀ ਹੁਣ ਵਧੀਆ ਲੱਗਦਾ ਵਾ ਦੇਖ ਕੇ।
ਜੀ। ਵੇਖ ਕੇ ਵਧੀਆ ਲੱਗਦਾ।
ਹਾਂਜੀ।
ਅੱਛਾ ਭੈਣੇ, ਪੈਸਾ ਕਮਾਉਣ ਦੀ ਹੋੜ ਨਾ ਲੋਕਾਂ 'ਚ ਇਹੋ ਜਿਹੀ ਲੱਗੀ ਹੈ ਵੀ ਅੱਜ ਕੱਲ੍ਹ ਭੈਣਾਂ ਨਾ ਸੋਸ਼ਲ ਮੀਡੀਆ ਤੇ ਰੀਲਾਂ ਬਣਾ ਬਣਾ ਕੇ ਜਿਨ੍ਹਾਂ ਨੂੰ ਪੈਸਾ ਆਉਣ ਲੱਗ ਪਿਆ, ਉਹਨਾਂ ਦੀ ਹੁਣ ਆਦਤ ਹੋ ਗਈ ਉਹ ਅੱਧ ਨੰਗੇ ਕੱਪੜੇ ਪਾ ਕੇ, ਹਨਾ।
ਹਾਂਜੀ।
ਇਹ ਬਹੁਤ ਇੱਕ ਭੈੜਾ ਜਿਹਾ ਸਿਸਟਮ ਜਿਹੜਾ ਉਹ ਸਾਡੇ ਸਮਾਜ ਦਾ ਬਣ ਗਿਆ।
ਹਾਂਜੀ।
ਬਹੁਤ ਭੈੜੇ ਕੱਪੜੇ ਪਾ ਕੇ ਉਹ ਰੀਲਾਂ ਲਈ ਜ਼ਿਆਦਾ ਰੁੱਝੀਆਂ ਹੋਈਆਂ।
ਹਾਂਜੀ।
ਉਹਨਾਂ ਨੂੰ ਇੱਕ ਮੈਸੇਜ ਦੇਣਾ ਕਿ ਭੈਣੇ, ਆਹ ਵੀ ਇੱਕ ਤਰੀਕਾ ਹੈਗਾ ਪੈਸਾ ਕਮਾਉਣ ਦਾ।
ਹਾਂਜੀ ਸਰ, ਬਿਲਕੁਲ ਹੈਗਾ।
ਜੀ।
ਬਾਕੀ ਮੈਂ ਕਹਿੰਦਾ ਕਿ ਮਿਹਨਤ ਕਰਕੇ ਜੋ ਆਪਾਂ ਕਰ ਸਕਦੇ ਨਾ, ਉਹ ਸਭ ਤੋਂ ਵਧੀਆ, ਬਰਕਤ ਵੀ ਮਿਹਨਤ ਵਾਲੇ ਪੈਸਿਆਂ 'ਚ ਹੀ। ਜਿਹੜੇ ਮੰਨ ਲਓ ਕਿ ਆਪਾਂ ਇਹਨੂੰ ਆਪਾਂ ਹਰਾਮ ਦਾ ਪੈਸਾ ਹੀ ਕਹਿ ਸਕਦੇ ਹਾਂ, ਜਿਹੜੇ ਆਪਾਂ ਕਮਾਉਂਦੇ ਹਾਂ, ਉਹ 'ਚ ਇੱਕ ਮੈਂ 1% ਦਾ ਵੀ ਕੋਈ ਬੈਨੀਫਿਟ ਨਹੀਂ ਹੈਗਾ।
ਬਿਲਕੁਲ।
ਆਪਣੀ ਇੱਜ਼ਤ ਵੀ ਸਭ ਤੋਂ ਜ਼ਿਆਦਾ ਉਹਦੇ 'ਚ ਨਿਲਾਮ ਹੁੰਦੀ ਆ, ਬਾਕੀ ਕੋਈ ਬੈਨੀਫਿਟ ਨਹੀਂ ਹੈਗਾ ਉਹਦੇ ਵਿੱਚ। ਮੰਨ ਲਓ ਗਾਂਹ ਵਾਲੇ ਸਮੇਂ 'ਚ ਖਾਸ ਕਰਕੇ ਕੁੜੀਆਂ ਦਾ ਹੁੰਦਾ ਨਾ ਕਿ ਇਹਨੇ ਸਹੁਰੇ ਪਰਿਵਾਰ ਜਾਣਾ, ਉਹ ਬਾਅਦ 'ਚ ਮਿਹਣੇ ਹੀ ਆ ਸਾਰੀ ਉਮਰ, ਹੋਰ ਤਾਂ ਕੁਛ ਨਹੀਂ ਪੱਲੇ ਪੈਣਾ। ਮਿਹਨਤ ਤੋਂ ਵੱਡਾ ਕੁਝ ਵੀ ਨਹੀਂ ਆ। ਛੋਟੇ ਤੋਂ ਛੋਟਾ ਕੰਮ ਕਰੋ, ਪਰ ਮਿਹਨਤ ਕਰੋ, ਆਪਣੇ ਹੱਥਾਂ ਦੀ ਮਿਹਨਤ ਕਰੋ, ਕੁਛ ਵੀ ਕਰੋ, ਮਿਹਨਤ ਕਰੋ ਬਸ।
ਕਿਤੇ ਇਦਾਂ ਤਾਂ ਨਹੀਂ ਕਿ ਭੈਣ ਵਿਆਹ ਤਾਂ ਉਡੀਕ ਰਹੀ ਹੋਵੇ ਕਿ ਮੈਨੂੰ ਕੋਈ ਕਾਰੀਗਰ ਹੀ ਮਿਲ ਜਾਵੇ, ਨਾਲੇ ਕੰਮ ਕਰਾਂਗੇ ਰਲ ਕੇ ਤੇ ਨਾਲੇ ਇਕੱਠੇ ਰਵਾਂਗੇ?
ਨਹੀਂ ਸਰ ਜੀ, ਇਦਾਂ ਦਾ ਕੁਛ ਨਹੀਂ।
ਇਦਾਂ ਦਾ ਵੀ ਹੈਗਾ? ਅੱਛਾ, ਕੁਝ ਨਾ ਭੈਣਾਂ ਦੀ ਆਦਤ ਹੁੰਦੀ ਆ ਕਿ ਪਲੱਸ 2 ਕੀਤੀ, ਬਾਅਦ ਚ ਆਈਲੈਟਸ ਕਰ ਲਓ ਤੇ ਚਲੋ ਬਾਹਰ ਜਾ ਕੇ ਕਮਾਈ ਕਰੋ, ਉਦਾਂ ਦਾ ਨਹੀਂ ਕੁਝ ਹੈਗਾ?
ਨਹੀਂ ਸਰ ਜੀ, ਬਾਹਰ ਜਾਣ ਦਾ ਮੇਰਾ ਸ਼ੁਰੂ ਤੋਂ ਹੀ ਕੋਈ ਸੁਪਨਾ ਨਹੀਂ। ਆਪਣੇ ਮਤਲਬ ਕਿ ਆਪਣੇ ਪੰਜਾਬ 'ਚ ਹੀ ਰਹਿ ਕੇ ਬਸ ਮੈਨੂੰ ਇੱਥੋਂ ਨਾਲ ਹੀ ਪਿਆਰ ਆ, ਆਪਣੇ ਜਿੱਥੇ ਮੈਂ ਰਹਿ ਰਹਿਣਾ ਆਲੇ ਦੁਆਲੇ ਨਾਲ ਹੀ ਮੈਨੂੰ ਪਿਆਰ ਆ, ਬਸ ਕਿ ਇੱਥੇ ਹੀ ਰਹਿਣਾ ਵਾ। ਬੈਸਟ ਇੱਥੋਂ ਹੀ, ਜਿੰਨਾ ਮੈਨੂੰ ਵੱਧ ਤੋਂ ਵੱਧ ਆਪਣੀ ਮਿਹਨਤ ਕਰ ਸਕਦੇ, ਇੱਥੋਂ ਹੀ ਆਪਾਂ ਅੱਗੇ ਵਧਣਾ।
ਉਹ ਜਿਹੜੇ ਬਾਹਰ ਜਾਂਦੇ, ਉਹਨਾਂ ਨੂੰ ਵੀ ਇੱਕ ਮੈਸੇਜ ਲਾ ਹੀ ਦਿਓ।
ਹਾਂਜੀ ਸਰ ਜੀ, ਮੈਂ ਇੱਥੇ ਵੈਸੇ ਕੰਮ ਖਤਮ ਨਹੀਂ ਆ ਕੋਈ, ਮਤਲਬ ਉਹ ਇਹ ਸੋਚ ਕੇ ਜਾਂਦੇ ਕਿ ਪੰਜਾਬ 'ਚ ਤਾਂ ਕੋਈ ਕੰਮ ਹੈਗਾ ਹੀ ਨਹੀਂ ਆ, ਇਹ ਸੋਚ ਕੇ ਬਾਹਰ ਜਾਂਦੇ, ਪਰ ਪੰਜਾਬ 'ਚ ਬਹੁਤ ਸਾਰੇ ਕੰਮ ਆ ਜੇ ਆਪਾਂ ਕਰਨੇ ਹੋਣ ਤਾਂ। ਬਿਲਕੁਲ। ਮਤਲਬ ਹੁਣ ਪੰਜਾਬ 'ਚੋਂ ਬਾਹਰ ਜਾ ਕੇ ਇੰਨੇ ਗੰਦੇ ਗੰਦੇ ਕੰਮ ਉੱਥੇ ਕਰਦੇ ਆ ਜਾ ਕੇ, ਜੋ ਆਪਾਂ ਪੰਜਾਬ 'ਚ ਸ਼ਰਮ ਮਹਿਸੂਸ ਕਰਦੇ ਆ।
ਬਿਲਕੁਲ, ਬਿਲਕੁਲ।
ਤੇ ਇੱਥੇ ਆਪਾਂ ਬੈਸਟ ਕਰ ਸਕਦੇ ਆ, ਵਧੀਆ ਤੋਂ ਵਧੀਆ ਕਰ ਸਕਦੇ। ਹੁਣ ਕੁੜੀਆਂ ਵੀ ਉੱਥੇ ਦਿਹਾੜੀਆਂ ਕਰਦੀਆਂ ਵੇਖੀਆਂ ਵਾ, ਜਿਹੜੀਆਂ ਮੰਨ ਲਓ ਸੀਮੈਂਟ ਰੇਤਾਂ ਨਾਲ ਖੇਡਦੀਆਂ, ਉਹਨਾਂ ਨੂੰ ਮਤਲਬ ਚਾਹੀਦਾ ਕਿ ਇੱਧਰ ਆਪਣਾ ਬੈਸਟ ਕਰ ਸਕਦੀਆਂ ਉਹ। ਜ਼ਰੂਰੀ ਨਹੀਂ ਆਪਾਂ ਕਿ ਬੇਗਾਨੇ ਦੇਸ਼ 'ਚ ਜਾ ਕੇ ਹੀ ਆਪਾਂ ਕੁਛ ਪੁੱਠੇ ਸਿੱਧੇ ਕੰਮ ਕਰਨੇ ਆ, ਆਪਾਂ ਇੱਥੇ ਵੀ ਕਰ ਸਕਦੇ। ਮੰਨ ਲਓ ਉਹੀ ਜੇ ਉਹਨਾਂ ਨੂੰ ਪੁੱਠੇ ਸਿੱਧੇ ਲੱਗਦੇ ਆ ਇੱਧਰ ਕਰਨੇ, ਮੰਨ ਲਓ ਕਿ ਜੇ ਉਹ ਇੱਧਰ ਦਿਹਾੜੀ ਕਰਨੀ, ਉਹਨਾਂ ਨੂੰ ਲੱਗਾ ਕਿ ਨਹੀਂ, ਇਹ ਇੱਧਰ ਅਸੀਂ ਦਿਹਾੜੀਆਂ ਕਰਾਂਗੇ, ਮਤਲਬ ਕਿ ਹੁਣ ਉਹੀ ਕੰਮ ਉੱਧਰ ਜਾ ਕੇ ਕਰਦੇ। ਪਰ ਹੁਣ ਬੈਸਟ ਇਹੀ ਕਿ ਜੇ ਆਪਾਂ ਉਹੀ ਕੰਮ ਇੱਧਰ ਕਰ ਲਈਏ, ਨਾਲੇ ਤਾਂ ਆਪਣੇ ਪੰਜਾਬ ਦਾ ਉਹੀ ਰਹਿਣ ਸਹਿਣ ਸਭ ਤੋਂ ਵਧੀਆ, ਜਿਹੜੇ ਆਪਾਂ ਨੂੰ ਆਪਣੇ ਭੈਣ ਭਰਾ ਵੀ ਆਪਾਂ ਨੂੰ ਮਾਣ ਮਹਿਸੂਸ ਕਰਦੇ ਆ ਆਪਣੇ ਤੇ ਕਿ ਚਲੋ ਵਧੀਆ ਕੰਮ ਤਾਂ ਕਰ ਰਹੇ ਆ ਨਾ।
ਇੱਕ ਉਹਨਾਂ ਭੈਣਾਂ ਨੂੰ ਮੈਸੇਜ ਜਿਹੜੇ ਬਾਹਰ ਜਾਣ ਦੀਆਂ ਇੱਛੁਕ ਨੇ।
ਸਰ ਜੀ, ਉਹਨਾਂ ਨੂੰ ਮੈਸੇਜ ਇਹੀ ਕਿ ਜ਼ਰੂਰੀ ਨਹੀਂ ਕਿ ਤੁਸੀਂ ਬਾਹਰ ਜਾਣਾ ਵਾ, ਬੈਸਟ ਆ ਕਿ ਆਪਣਾ ਇੱਥੇ ਹੀ ਮਿਹਨਤ ਕਰੋ, ਕਿਸੇ ਤਰ੍ਹਾਂ ਦੇ ਵੀ ਕੰਮ ਕਰੋ। ਹੁਣ ਤਾਂ ਇੰਨੇ ਕੁ ਜ਼ਿਆਦਾ ਕੰਮ ਨੇ ਕਿ ਮੈਨੂੰ ਲੱਗਦਾ ਕਿ ਸ਼ਾਇਦ ਖਤਮ ਹੀ ਨਹੀਂ ਹੋਣੇ ਕਦੀ ਤੇ ਨਾ ਹੀ ਹੋਣੇ ਆ। ਇਹ ਸੋਚ ਵੀ ਨਹੀਂ ਸਕਦੇ ਆਪਾਂ ਕਿ ਕੋਈ ਕੰਮ ਖਤਮ ਹੁੰਦਾ। ਜਿਹੜੀ ਮਰਜ਼ੀ ਲਾਈਨ ਫੜ ਲਓ, ਹਰੇਕ 'ਚ ਪੈਸਾ ਹੈਗਾ, ਕੰਮ ਕਰੋ ਬਸ। ਮੈਂ ਕਹਿੰਦਾ ਕਿ ਮਿਹਨਤ ਕਰਦੇ ਰਹੋ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਬਈ, ਅੱਜ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਕਿ ਜਿਹੜੇ ਲੋਕ ਇਹੀ ਕਹਿੰਦੇ ਨੇ ਵੀ ਕੁੜੀਆਂ ਤਾਂ ਸਿਰਫ ਹਾਰ ਸ਼ਿੰਗਾਰ ਵਾਸਤੇ ਹੁੰਦੀਆਂ ਨੇ ਜਾਂ ਫਿਰ ਸਿਲਾਈ ਕਢਾਈ ਵਾਸਤੇ ਜਾਂ ਰਸੋਈ ਸੰਭਾਲਣ ਵਾਸਤੇ ਹੁੰਦੀਆਂ, ਉਹਨਾਂ ਵਾਸਤੇ ਇੱਕ ਮੋਟੀਵੇਟ ਵੀਡੀਓ ਹੋ ਸਕਦੀ ਹੈ ਵੀ ਭਈ ਕੁੜੀਆਂ ਕੀ ਨਹੀਂ ਕਰ ਸਕਦੀਆਂ, ਕੁੜੀਆਂ ਤਾਂ ਜਹਾਜ਼ ਵੀ ਉਡਾ ਲੈਂਦੀਆਂ ਨੇ, ਕੁੜੀਆਂ ਸਾਡੀਆਂ ਤਾਂ ਚੰਨ ਤੇ ਪਹੁੰਚ ਗਈਆਂ। ਅੱਜ ਇਸ ਮਿਹਨਤਕਸ਼ ਭੈਣ ਨੂੰ ਤੁਹਾਨੂੰ ਇਸ ਕਰਕੇ ਮਿਲਾਇਆ ਕਿ ਬਹੁਤੇ ਲੋਕ ਇਹੋ ਹੀ ਕਰਦੇ ਵੀ ਕੁੜੀ ਨੂੰ ਆਈਲੈਟਸ ਕਰਾਓ ਤੇ ਬਾਹਰਲੇ ਮੁਲਕ ਭੇਜ ਦਿਓ। ਇੱਕ ਮੈਸੇਜ ਵੀ ਅਸੀਂ ਲਾਇਆ ਕਿ ਧੀਆਂ ਕੱਲੀਆਂ ਨੂੰ ਬਾਹਰ ਵੀ ਨਾ ਭੇਜਿਆ ਕਰੋ। ਇੱਕ ਆਪਾਂ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਵਾ ਸੋਸ਼ਲ ਮੀਡੀਆ ਦੇਖਦੇ ਹਾਂ ਕਿ ਉਹ ਬਾਹਰ ਜਾ ਕੇ ਫਿਰ ਕਿਸੇ ਨਾ ਕਿਸੇ ਭੈੜੇ ਕੰਮ ਵਿੱਚ ਵੀ ਕਈ ਵਾਰੀ ਹੋ ਜਾਂਦਾ ਵੀ ਉਲਝ ਜਾਂਦੀਆਂ ਨੇ ਤੇ ਉਹ ਫਿਰ ਰੋ ਰੋ ਕੇ ਵੀਡੀਓ ਪਾਉਂਦੀਆਂ ਨੇ ਕਿ ਮੈਨੂੰ ਪੰਜਾਬ ਵਾਪਸ ਲੈ ਕੇ ਜਾਓ। ਇਹ ਵੀਡੀਓ ਇੱਕ ਉਹਨਾਂ ਭੈਣਾਂ ਵਾਸਤੇ ਜਾਂ ਉਹਨਾਂ ਮਾਪਿਆਂ ਵਾਸਤੇ ਜਿਹੜੇ ਆਪਣੀਆਂ ਬੱਚੀਆਂ ਨੂੰ ਇੱਕ ਮੌਕਾ ਨਹੀਂ ਦਿੰਦੇ। ਸੋ ਸਾਡਾ ਅੱਜ ਵੀਡੀਓ ਬਣਾਉਣ ਦਾ ਮਕਸਦ ਇਹ ਕਿ ਬੱਚੀਆਂ ਨੂੰ ਇੱਕ ਮੌਕਾ ਤਾਂ ਦਿਓ ਯਾਰ, ਇਹ ਵੀ ਆਪਣਾ ਉੱਡ ਕੇ ਆਪਣਾ ਕਾਰੋਬਾਰ ਜਿਹੜਾ ਕਰ ਸਕਦੀਆਂ। ਤੋ ਇਹ ਅੱਜ ਦੀ ਵੀਡੀਓ ਜਿਹੜੀ ਹੈ ਸਿਰਫ ਇੱਕ ਮੋਟੀਵੇਸ਼ਨ ਨੂੰ ਲੈ ਕੇ ਅੱਜ ਦੀ ਵੀਡੀਓ ਅਸੀਂ ਬਣਾਈ ਹੈ ਕਿ ਭੈਣ ਆਪਣਾ ਕਾਰੋਬਾਰ ਕਰ ਰਹੀ ਹੈ, ਕਮਾਈ ਵੀ ਕਰ ਰਹੀ ਹੈ। ਛੋਟੇ ਭਰਾ ਜ਼ਰੂਰ ਕੰਮ ਕਰਦੇ ਆ, ਪਰ ਮੰਗ ਕੇ ਇੱਥੋਂ ਹੀ ਲੈਂਦੇ ਨੇ। ਇਹ ਘਰ ਦੀ ਬੱਚੀ ਜਿਹੜੀ ਆ ਮਾਂ ਪਿਓ ਨੂੰ ਸੰਭਾਲ ਰਹੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Surkhab Tv। ਧੰਨਵਾਦ।